ਪਾਤੜਾਂ ਸ਼ਹਿਰ ਅੰਦਰ ਟ੍ਰੈਫਿਕ ਦੇ ਹਾਲਾਤ ਦਿਖਾਉਂਦੇ ਹਾਂ ਤੁਹਾਨੂੰ, ਕਿਸ ਤਰ੍ਹਾਂ ਜਾਮ ਲੱਗੇ ਰਹਿੰਦੇ ਨੇ, ਕਿਉਂਕਿ ਹਰ ਵਕਤ ਹੀ ਕੋਈ ਨਾ ਕੋਈ ਸੜਕੀ ਹਾਦਸਾ ਵੀ ਵਾਪਰਦਾ ਹੈ, ਪਰ ਜਿਹੜੇ ਜਾਮ ਲੱਗਦੇ ਨੇ ਉਹਨਾਂ ਕਰਕੇ ਬਾਹਰੋਂ ਆਉਣ ਵਾਲੀ ਟ੍ਰੈਫਿਕ ਨੂੰ ਵੀ ਵੱਡੀ ਸਮੱਸਿਆ ਦਾ ਕਾਰਨ ਬਣਿਆ ਰਹਿੰਦਾ ਹੈ। ਜਿੱਥੇ ਟ੍ਰੈਫਿਕ ਦੇ ਵਿੱਚ ਕਈ ਵਾਰੀ 2-2, 3-3 ਘੰਟੇ ਲੋਕਾਂ ਨੂੰ ਇਹਦੇ ਵਿੱਚ ਫਸਣਾ ਪੈਂਦਾ ਹੈ, ਉੱਥੇ ਹੀ ਟ੍ਰੈਫਿਕ ਪੁਲਿਸ ਦੇ ਹਮੇਸ਼ਾ ਦੇਖਦੇ ਹਾਂ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ ਔਰ ਕਿਸ ਤਰ੍ਹਾਂ ਪਰੇਸ਼ਾਨੀਆਂ ਦਾ ਉਹਨਾਂ ਨੂੰ ਵੀ ਸਾਹਮਣਾ ਕਰਨਾ ਪੈਂਦਾ ਹੈ। ਜਿਹੜੇ ਟ੍ਰੈਫਿਕ ਜਾਮ ਲੋਕ ਆਪ ਮੁਹਾਰੇ ਚੱਲਦੇ ਨੇ, ਕੱਟ ਲੱਗੇ ਹੋਏ ਨੇ ਥਾਂ ਥਾਂ ਤੇ, ਔਰ ਕਿਸ ਤਰ੍ਹਾਂ ਦੀ ਪੋਜੀਸ਼ਨ ਦੇ ਵਿੱਚ ਇਹ ਪਾਤੜਾਂ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਗੁਜ਼ਰਦੀ ਆ, ਇਸ ਵਕਤ ਦਾ ਤੁਹਾਨੂੰ ਨਜ਼ਾਰਾ ਦਿਖਾਉਂਦੇ ਹਾਂ। ਔਰ ਦਿਨ ਦੇ ਵਿੱਚ ਵੀ ਐਸੇ ਤਰ੍ਹਾਂ ਹੀ ਲੱਗੇ ਰਹਿੰਦੇ ਹਨ ਜਾਮ, ਜਿੱਥੇ ਰੇਹੜੀਆਂ, ਫੜੀਆਂ ਅਤੇ ਹੋਰ ਵੀ ਕਈ ਲੋਕਾਂ ਨੇ ਸੜਕਾਂ ਜਾਮ ਕੀਤੀਆਂ ਹੁੰਦੀਆਂ ਨੇ, ਉੱਥੇ ਹੀ ਆਮ ਟ੍ਰੈਫਿਕ ਨੂੰ ਤਾਂ ਸਮੱਸਿਆ ਦਾ ਕਾਰਨ ਬਣਿਆ ਹੀ ਰਹਿੰਦਾ ਹੈ, ਪਰ ਉਹਦੇ ਵਿੱਚ ਜੇਕਰ ਕੋਈ ਐਂਬੂਲੈਂਸ ਫਸ ਜਾਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਮਰੀਜ਼ ਹੋਵੇ, ਉਸ ਨੂੰ ਵੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਤੁਹਾਨੂੰ ਹਾਲਾਤ ਦਿਖਾਉਂਦੇ ਹਾਂ, ਕਿਉਂਕਿ ਟ੍ਰੈਫਿਕ ਪੁਲਿਸ ਦੇ ਵੀ ਜਿਹੜੇ ਕਿ ਇਸ ਵਕਤ ਦੇ ਹਾਲਾਤ ਨੇ, ਕਿਵੇਂ ਟ੍ਰੈਫਿਕ ਪੁਲਿਸ ਕੰਟਰੋਲ ਵੀ ਕਰਦੀ ਦਿਖਾਈ ਦੇਊਗੀ ਤੁਹਾਨੂੰ, ਪਰ ਉਹਦੇ ਵਿੱਚ ਵੀ ਜਿਹੜੇ ਕਿ ਮੁਲਾਜ਼ਮਾਂ ਦੀ ਵੱਡੀ ਘਾਟ ਹੋਣ ਕਰਕੇ ਕਾਫੀ ਵੱਡੀਆਂ ਸਮੱਸਿਆਵਾਂ ਬਣੀਆਂ ਹੋਈਆਂ ਨੇ। ਔਰ ਟ੍ਰੈਫਿਕ ਜਿਹੜੀ ਕਿ ਕਈ ਵਾਰੀ ਤਾਂ ਇੱਥੇ ਕਾਫੀ ਲੰਬੇ ਜਾਮ ਲੱਗਦੇ ਨੇ, ਜਦੋਂ ਕਿ ਸਕੂਲਾਂ ਦੇ ਵਿੱਚ ਬੱਸਾਂ ਲੰਘਦੀਆਂ ਏ, ਉਸ ਟਾਈਮ ਵੀ ਕਾਫੀ ਸਮਾਂ ਲੋਕਾਂ ਨੂੰ ਇਸ ਜਾਮ ਦੇ ਵਿੱਚ ਫਸਣਾ ਪੈਂਦਾ ਹੈ। ਜਿਹੜੀ ਕਿ ਥਾਂ ਥਾਂ ਕ੍ਰੋਸਿੰਗ ਬਣੀ ਹੋਈ ਆ, ਜਾਂ ਤਾਂ ਇਸ ਦਾ ਕੋਈ ਨੈਸ਼ਨਲ ਹਾਈਵੇ ਵੱਲੋਂ ਕੋਈ ਪੁਖਤਾ ਪ੍ਰਬੰਧ ਜਾਂ ਕੋਈ ਪੁਲ ਜਾਂ ਕੋਈ ਬਾਈਪਾਸ ਹੋਰ ਕੱਢਿਆ ਜਾਵੇ ਤਾਂ ਇਹ ਸਮੱਸਿਆ ਦਾ ਹੱਲ ਹੋ ਸਕਦਾ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਸ਼ਹਿਰ ਅੰਦਰ ਜਿਹੜੀ ਕਿ ਨੈਸ਼ਨਲ ਹਾਈਵੇ ਦੇ ਉੱਤੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਔਰ ਜਿਹੜੀ ਕਿ ਪਾਰਕਿੰਗ ਸੜਕਾਂ ਬਣਾਈਆਂ ਹੋਈਆਂ ਨੇ, ਉਹਨਾਂ ਦੇ ਉੱਤੇ ਵੀ ਕਬਜ਼ੇ ਕੀਤੇ ਹੋਏ ਨੇ। ਅਸੀਂ ਇਸ ਵਕਤ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਕੀ ਲੱਗਦਾ ਇਹ ਪਾਤੜਾਂ ਸ਼ਹਿਰ ਅੰਦਰ ਕਿਸੇ ਤਰ੍ਹਾਂ ਦਾ ਸੁਧਾਰ ਹੋਵੇਗਾ ਜਾਂ ਇਹ ਐਸੇ ਤਰ੍ਹਾਂ ਹੀ ਲਟਕਿਆ ਰਹੇਗਾ।
ਜਾਮ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਵਕਤ ਦੇ ਤੁਹਾਨੂੰ ਦਿਖਾਉਂਦੇ ਹਾਂ। ਕਾਫੀ ਜ਼ਿਆਦਾ ਜਦੋਜਹਿਦ ਕਰਨ, ਕਿਉਂਕਿ ਕਈ ਵਾਰੀ ਸੜਕੀ ਹਾਦਸੇ ਵੀ ਵਾਪਰ ਚੁੱਕੇ ਹਨ ਇਸ ਸ਼ਹਿਰ ਅੰਦਰ। ਇਹ ਜਾਮ ਲੱਗੇ ਰਹਿੰਦੇ ਨੇ, ਕਿਉਂਕਿ ਇਸ ਵਕਤ ਵੀ ਤੁਸੀਂ ਕਾਫੀ ਡਿਊਟੀ ਤੇ ਮੁਸਤੈਦ ਹੋ।
ਇਹ ਨਾ ਇੱਥੇ ਇੱਕ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ 15 ਮਿੰਟ ਪਹਿਲਾਂ, ਜਿਸ ਤਰ੍ਹਾਂ ਜਾਮ ਲੱਗ ਗਿਆ ਉਹ ਗੱਡੀ
ਦੇ ਵਿੱਚੋਂ ਗੁਜ਼ਰਨਾ ਪੈਂਦਾ। ਇਸ ਵਕਤ ਵੀ ਤੁਸੀਂ ਡਿਊਟੀ ਤੇ ਹੋ, ਫਿਰ ਤਕਰੀਬਨ ਰਾਤ ਦੇ 7 ਵੱਜ ਚੁੱਕੇ ਨੇ।
ਹਾਂਜੀ, ਬਿਲਕੁਲ ਡਿਊਟੀ ਹੈ ਸਾਡੀ, 8 ਵਜੇ ਡਿਊਟੀ ਕਰ ਰਹੇ ਹਾਂ ਜੀ, ਆਪਣਾ ਜਾਮ ਖੁਲਾ ਰਹੇ ਹਾਂ ਜੀ ਤੇ ਪਬਲਿਕ ਨੂੰ, ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ। ਪਰ ਫਿਰ ਵੀ ਲੋਕੀ ਦਾਏ ਬਾਏ ਕਰਕੇ ਗੱਡੀਆਂ ਚੜਾ ਦਿੰਦੇ, ਜਿਸ ਤਰ੍ਹਾਂ ਜਾਮ ਲੱਗਦਾ, ਅਸੀਂ ਜਾਮ ਖੁਲਾ ਰਹੇ ਹਾਂ ਜੀ।